ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸਰਬਜੀਤ ਕੌਰ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੀਆਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੱਤਾ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਵਿਦਿਆਰਥੀ ਤੇ ਅਧਿਆਪਕ ਦੇ ਰਿਸ਼ਤੇ ਦੀ, ਜਾਂ ਹਰ ਉਸ ਰਿਸ਼ਤੇ ਦੀ, ਜਾਂ ਹਰ ਉਸ ਸਿਚੁਏਸ਼ਨ ਦੀ ਕਿ ਜਦੋਂ ਅਸੀਂ ਕਿਸੇ ਤੋਂ ਕੁਝ ਸਿੱਖਣਾ ਹੁੰਦਾ ਹੈ। ਸਿੱਖਣਾ ਬਹੁਤ ਔਖਾ ਆ। ਸਾਨੂੰ ਆਪਣਾ ਆਪ ਬਹੁਤ ਨੀਵਾਂ ਕਰਕੇ ਕਿਸੇ ਦੇ ਕੋਲ ਜਾ ਕੇ ਬੋਲਣਾ ਪੈਂਦਾ ਕਿ ਅਸੀਂ ਕੁਝ ਸਿੱਖਣਾ ਹੈ। ਪਰ ਅੱਜ ਕੱਲ੍ਹ ਅਸੀਂ ਸਾਰੇ ਬਹੁਤ ਗਿਆਨੀ ਆ, ਬਹੁਤ ਗਿਆਨ ਆ, ਸਿੱਖਣ ਦੀ ਸਮਰੱਥਾ ਸਾਡੇ 'ਚ ਬਿਲਕੁਲ ਖਤਮ ਹੋ ਚੁੱਕੀ ਆ। ਤੇ ਇਹਦੇ ਤੇ ਆਓ ਅੱਜ ਆਪਾਂ ਤੁਹਾਨੂੰ ਇੱਕ ਨਿੱਕੀ ਜਿਹੀ ਕਹਾਣੀ ਸੁਣਾਉਂਦੇ ਆ। ਇੱਕ ਵਾਰ ਦੀ ਗੱਲ ਹੈ, ਇੱਕ ਆਦਮੀ ਸੀ, ਉਹਨੂੰ ਕਾਫੀ ਗਿਆਨ ਸੀ, ਵਿਦਵਾਨ ਸੀ ਉਹ ਖੁਦ ਵੀ, ਪਰ ਉਸ ਗਿਆਨ ਦੇ ਤੇ ਚੱਲਦੇ ਹੋਏ ਵੀ ਉਹਨੂੰ ਤਸੱਲੀ ਨਹੀਂ ਸੀ। ਉਹਨੂੰ ਹਮੇਸ਼ਾ ਐਦਾਂ ਲੱਗਦਾ ਸੀ ਕਿ ਮੇਰਾ ਗਿਆਨ ਅਧੂਰਾ ਹੈ, ਮੈਨੂੰ ਹਜੇ ਹੋਰ ਗਿਆਨ ਦੀ ਲੋੜ ਆ ਜਿਹੜਾ ਮੈਨੂੰ ਤਸੱਲੀ ਬਖਸ਼ ਸਕੇ। ਉਹਨੇ ਕੋਸ਼ਿਸ਼ ਕੀਤੀ ਗੁਰੂ ਲੱਭਣ ਦੀ। ਉਹਨੇ ਗੁਰੂ ਵੀ ਲੱਭ ਲਿਆ, ਗੁਰੂ ਕੋਲ ਗਿਆ। ਗੁਰੂ ਨੇ ਪੁੱਛਿਆ, ਤੈਨੂੰ ਕੀ ਆਉਂਦਾ ਹੈ? ਉਹਨੇ ਕਿਹਾ, ਮੈਨੂੰ ਬਹੁਤ ਕੁਝ ਆਉਂਦਾ। ਗੁਰੂ ਕਹਿੰਦਾ, ਠੀਕ ਹੈ, ਚੱਲ ਐਦਾਂ ਕਰ, ਜੋ ਕੁਝ ਵੀ ਤੈਨੂੰ ਆਉਂਦਾ ਹੈ ਨਾ, ਤੂੰ ਉਹਨੂੰ ਕਾਗਜ਼ ਦੇ ਪੰਨਿਆਂ ਤੇ ਲਿਖ ਕੇ ਲੈ ਆ। ਉਹ ਜਾਂਦਾ ਹੈ, ਕਾਫੀ ਮਹੀਨੇ ਲਾ ਦਿੰਦਾ ਹੈ ਤੇ ਉਹ ਪੰਨਿਆਂ ਤੇ, ਹਜ਼ਾਰਾਂ ਪੰਨਿਆਂ ਤੇ ਲਿਖ ਕੇ ਲੈ ਕੇ ਆਉਂਦਾ ਵੀ ਜੋ ਮੈਨੂੰ ਆਉਂਦਾ। ਉਹ ਜਾ ਕੇ ਗੁਰੂ ਕੋਲ ਜਾਂਦਾ, ਉਹ ਕਹਿੰਦਾ, ਜੋ ਮੈਨੂੰ ਆਉਂਦਾ ਸੀ ਆਹ ਲਓ ਮੈਂ ਲਿਖ ਲਿਆ। ਉਹ ਕਹਿੰਦਾ, ਇੰਨੇ ਪੰਨੇ ਕੌਣ ਪੜੂਗਾ, ਇਹਨੂੰ ਸੰਖੇਪ 'ਚ ਲਿਖ ਕੇ ਲੈ ਕੇ ਆ। ਉਹ ਕਹਿੰਦਾ, ਠੀਕ ਹੈ। ਉਹ ਫਿਰ ਜਾਂਦਾ, ਉਹ ਜਿਹੜੇ ਇੰਨੇ ਹਜ਼ਾਰਾਂ ਪੰਨੇ ਸੀ ਉਹਨੂੰ 1000 ਪੰਨੇ 'ਚ ਲਿਖ ਕੇ ਲੈ ਕੇ ਆਉਂਦਾ। ਉਹ ਫਿਰ ਲਿਖ ਕੇ ਲੈ ਕੇ ਆਉਂਦਾ ਤੇ ਆਪਦੇ ਗੁਰੂ ਨੂੰ ਕਹਿੰਦਾ, ਆਹ ਲਓ ਜੀ ਮੈਂ ਸੰਖੇਪ ਕਰਤਾ। ਉਹ ਕਹਿੰਦਾ, 1000 ਪੰਨਾ, 1000 ਪੰਨਾ ਮੈਂ ਕਿਵੇਂ ਪੜ੍ਹ ਸਕਦਾ, ਜਾਂ ਇਹਨੂੰ ਹੋਰ ਸੰਖੇਪ 'ਚ ਕਰਕੇ ਲੈ ਕੇ ਆ। ਉਹ ਫੇਰ ਜਾਂਦਾ, ਉਹਨਾਂ ਪੰਨਿਆਂ ਨੂੰ 100 'ਚ ਕਰਕੇ ਲੈ ਆਉਂਦਾ। ਗੁਰੂ ਕਹਿੰਦਾ ਕਿ ਮੈਂ 100 ਪੰਨੇ ਵੀ ਐਡਾ ਵਿਹਲਾ ਨਹੀਂ ਆ, ਮੈਂ ਕਿਵੇਂ ਪੜੂੰਗਾ, ਇਹਨੂੰ ਹੋਰ ਸੰਖੇਪ 'ਚ ਕਰਕੇ ਲੈ ਕੇ ਆ। ਉਹ ਕੀ ਕਰਦਾ, 10 ਪੰਨੇ ਲੈ ਕੇ ਆਉਂਦਾ। ਉਹ ਕਹਿੰਦਾ, 10 ਵੀ ਨਹੀਂ ਪੜ੍ਹੇ ਜਾਣੇ, ਮੈਂ ਤੈਨੂੰ ਕਿਹਾ ਇਹਨੂੰ ਹੋਰ ਸੰਖੇਪ 'ਚ ਕਰਕੇ ਲੈ ਕੇ ਆ। ਉਹ ਫੇਰ ਜਾਂਦਾ, ਉਹ ਕੀ ਕਰਦਾ, ਖਾਲੀ ਪੰਨਾ ਚੱਕ ਕੇ ਲੈ ਆਉਂਦਾ। ਜਦੋਂ ਖਾਲੀ ਪੰਨਾ ਲੈ ਕੇ ਆਉਂਦਾ ਹੈ ਨਾ, ਤਾਂ ਉਹਦਾ ਗੁਰੂ ਕਹਿੰਦਾ, ਹੁਣ ਤੂੰ ਕੁਝ ਸਿੱਖਣ ਦੇ ਕਾਬਿਲ ਹੋਇਆ, ਕਿਉਂਕਿ ਪਹਿਲਾਂ ਆਪਣੇ ਦੋਵਾਂ ਦੇ ਵਿੱਚ ਨਾ ਤੇਰੇ ਜਿਹੜੇ ਗਿਆਨ ਸੀ ਨਾ ਤੇਰਾ, ਉਸ ਗਿਆਨ ਦੀ ਦੀਵਾਰ ਸੀ, ਹੁਣ ਤੂੰ ਖਾਲੀ ਹੋ ਕੇ ਆਇਆ, ਹੁਣ ਤੂੰ ਵਾਕਈ ਮੇਰੇ ਕੋਲੋਂ ਸਿੱਖਣ ਆਇਆ। ਜਦੋਂ ਵੀ ਕਿਸੇ ਕੋਲ ਸਿੱਖਣ ਜਾਈਦਾ ਹੈ ਨਾ, ਬਿਲਕੁਲ ਖਾਲੀ ਹੋ ਕੇ ਜਾਈਦਾ, ਅਗਲੇ ਨੂੰ ਦੱਸਣ ਨਹੀਂ ਚਾਹੀਦਾ ਕਿ ਮੈਨੂੰ ਕਿੰਨਾ ਗਿਆਨ ਹੈ। ਸੋ ਦੋਸਤੋ, ਇੱਕ ਵਿਦਿਆਰਥੀ ਤੇ ਅਧਿਆਪਕ 'ਚ ਵੀ ਇਹ ਰਿਸ਼ਤਾ ਹੈ, ਇੱਕ ਗੁਰੂ ਤੇ ਚੇਲੇ ਵਿੱਚ ਵੀ ਇਹ ਰਿਸ਼ਤਾ ਹੈ। ਇੱਥੇ ਜਦੋਂ ਅਸੀਂ ਕੁਝ ਸਿੱਖਣਾ ਤਾਂ ਸਾਨੂੰ ਨੀਵਾਂ ਹੋਣਾ ਹੀ ਪੈਣਾ।
ਉਮੀਦ ਕਰਦੀ ਹਾਂ ਦੋਸਤੋ, ਤੁਹਾਨੂੰ ਇਹ ਕਹਾਣੀ ਜ਼ਰੂਰ ਚੰਗੀ ਲੱਗੀ ਹੋਊਗੀ। ਇਹ ਕਹਾਣੀ ਹਉਮੈ ਤੇ ਹੰਕਾਰ ਤੇ ਆ। ਅਸੀਂ ਜਿਹੜੇ ਵਿਦਵਾਨ ਬਣੇ ਫਿਰਦੇ ਹਾਂ, ਜੇ ਅਸੀਂ ਕੁਝ ਸਿੱਖਣਾ ਹੈ ਤਾਂ ਸਾਨੂੰ ਆਪਦਾ ਗਿਆਨ ਸਾਈਡ ਤੇ ਰੱਖ ਕੇ ਹੀ ਅਸੀਂ ਸਿੱਖ ਸਕਦੇ ਹਾਂ। ਉਮੀਦ ਆ ਤੁਹਾਨੂੰ ਇਹ ਵਿਚਾਰ ਚੰਗੇ ਲੱਗੇ ਹੋਣਗੇ। ਤੇ ਮੈਂ ਸਰਬਜੀਤ ਕੌਰ ਤੁਹਾਡਾ ਫਿਰ ਤੋਂ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਬੜਾ ਮਾਣ ਤੇ ਸਤਿਕਾਰ ਦਿੱਤਾ ਹੈ ਜੀ। ਸੋ ਫਿਰ ਮਿਲਦੇ ਹਾਂ, ਧੰਨਵਾਦ।